Sarbjit sangrurvi ਦੀ ਕਵਿਤਾ ਵੱਧ ਦੀ ਉਮਰ ਨਾਲ। ਵੱਧ ਦੀ ਉਮਰ ਨਾਲ ਇਨਸਾਨ ਬੁੱਢਾ ਨਾ ਬੇਕਾਰ ਹੁੰਦਾ ਏ। ਵੱਧ ਦੀ ਉਮਰ ਨਾਲ ਇਨਸਾਨ ਬੁੱਢਾ ਨਾ ਬੇਕਾਰ ਹੁੰਦਾ ਏ। ਆਪਣੇ ਕੰਮਕਾਰ ਨਿਪੁੰਨ ਵੱਧ ਤਜਰਬੇਕਾਰ ਹੁੰਦਾ ਏ, ਵੱਧ ਤਜਰਬੇਕਾਰ ਹੁੰਦਾ ਏ। ਸਮੇਂ ਸਥਿਤੀ ਤੇ ਜੋ ਕਾਬੂ ਪਾਏ, ਸੋਚ ਸਮਝ ਹਾਲਾਤ ਮੁਤਾਬਕ ਨਿਡਰ, ਬੇਝਿਜਕ, ਉੱਚੀ ਸੁੱਚੀ ਸੋਚ ਸੰਗ ਸਹੀ ਕਾਰ ਹੁੰਦਾ ਏ। ਉੱਚੀ ਸੁੱਚੀ ਸੋਚ ਸੰਗ ਸਹੀ ਕਾਰ ਹੁੰਦਾ ਏ। ਮਾਫੀ ਮੰਗਣੀ ਮਾੜੀ ਨਾ, ਨਾ ਗਲਤੀ ਮੰਨਣਾ ਮੂਰਖਤਾ। ਔਗਣ ਬਦਲੇ ਗੁਣਾਂ 'ਚ ਜੋ ਗੁਣਵਾਨ ਸਮਝਦਾਰ ਹੁੰਦਾ ਏ, ਗੁਣਵਾਨ ਸਮਝਦਾਰ ਹੁੰਦਾ ਏ।